ਅਸੀਂ ਬੱਜਰੀ ਨਹੀਂ ਵੇਚਦੇ, ਅਸੀਂ ਨਸ਼ੇ ਨਹੀਂ ਵੇਚਦੇ, ਕੰਜਰ ਹੈ। ਲਾ ਲਓ ਜਿਹਨੇ ਜ਼ੋਰ ਲਾਉਣਾ। ਇਹ ਤੁਹਾਡੇ ਸੰਘਰਸ਼ ਨੂੰ ਖਰਾਬ ਕਰ ਰਹੇ, ਤੁਹਾਨੂੰ ਪਤਾ ਹੀ ਨਹੀਂ ਹੁੰਦਾ। ਜਿਹੜੇ ਗਰੀਬ ਜਾਂ ਭੋਲਾ ਜਾਂ ਕਿਸਾਨ ਫੜ ਲੈਂਦੇ ਆ, ਤੁਸੀਂ ਦੱਸੋ ਜੀ ਤਿੰਨ ਆਰਡੀਨੈਂਸ ਕਿਹੜੇ ਆ? ਵੀ ਜ਼ਰੂਰੀ ਆ ਹਰ ਇੱਕ ਨੂੰ ਪਤਾ ਹੋਵੇ? ਕੋਈ ਇੰਨਾ ਪੜ੍ਹਿਆ ਨਹੀਂ, ਜੇ ਪੜ੍ਹੇ ਹੁੰਦੇ ਤਾਂ ਤੁਹਾਡੇ ਸੂਤ ਆਉਣਾ ਸੀ, ਪਹਿਲਾਂ ਹੀ ਗਲ 'ਚ ਗੋਡਾ ਨਾ ਦਿੱਤਾ ਹੁੰਦਾ। ਪਰ ਅਨਪੜ੍ਹ ਤਾਂ ਸਾਡੇ ਲੀਡਰ ਆ ਜਿਹੜੇ ਬੈਠੇ, ਜਿਨ੍ਹਾਂ ਨੂੰ ਪਹਿਲਾਂ ਪਤਾ ਸੀ ਵੀ ਆਹ ਕੁਝ ਹੋ ਰਿਹਾ, ਉਹ ਕੁਸਕੇ ਹੀ ਨਹੀਂ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਕਦੇ ਜ਼ਿੰਦਗੀ 'ਚ ਇੰਨਾ ਗੁੱਸੇ ਨਹੀਂ ਹੋਇਆ। ਮੈਨੂੰ ਭਾਵੇਂ ਕੋਈ ਗੋਲੀ ਮਾਰ ਦੇ, ਜੇ ਕਿਸੇ ਨੂੰ ਗੁੱਸਾ ਚੜ੍ਹੇ ਮੈਂ ਮਰ ਜਾਊਂਗਾ, ਪਰ ਇਹੋ ਜਿਹੀ ਜ਼ਿੰਦਗੀ ਲੈਣਾ ਕਿ ਇਹ ਲੋਕ ਸਾਨੂੰ ਦੱਸਣਗੇ ਵੀ ਅਸੀਂ ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ। ਮੈਂ ਹੁਣ ਸੰਘਰਸ਼ ਤੋਂ ਚੱਲਿਆ, ਮੇਰੀ ਸਿਸਟਰ ਵਿਆਹੀ ਹੈ ਕੜੇ ਵਾਲੀ, ਮੈਂ ਉੱਥੇ ਨਾ ਜਾਵਾਂ? ਜੇ ਮੈਨੂੰ ਕੁੱਟ ਕੇ ਚੂਰੀ ਖਵਾ ਦੇ ਭੈਣ ਮੇਰੀ ਤੇ ਮੈਂ ਨਾ ਖਾਵਾਂ? ਇਹ ਦੱਸਣਗੇ ਸਾਨੂੰ ਅਸੀਂ ਖਾਣਾ ਤੇ ਕੀ ਨਹੀਂ ਖਾਣਾ। ਆਹ ਧਰਨੇ ਤੇ ਕਿਸਾਨ ਬੈਠੇ ਸਾਰੇ ਰੋਟੀ ਖਾ ਕੇ ਆਏ ਭਾਈ ਘਰੋਂ। ਅਸੀਂ ਧਰਨੇ ਤੇ ਆਏ ਆ, ਮਰਨੇ ਤੇ ਨਹੀਂ ਆਏ। ਹਾਂ, ਜਦੋਂ ਅਸੀਂ ਮਰ ਗਏ ਫਿਰ ਜੋ ਮਰਜ਼ੀ ਕਰ ਲਿਓ। ਸਾਰੀਆਂ ਸਰਕਾਰਾਂ ਤੁਲੀਆਂ ਹੋਈਆਂ, ਤੁਸੀਂ ਵੀ ਤੁਲੇ ਹੋਏ ਆ। ਇਹ ਸੁਸ਼ਾਂਤ ਮਰ ਗਿਆ ਜੀ, ਇਹ ਰੀਆ ਕੀ ਕਰ ਰਹੀ ਹੈ? ਕੋਈ ਕਿਸਾਨ ਦੀ ਗੱਲ ਵਿਖਾਈ ਆ ਕਦੇ?
ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਮੈਂ ਮਾਫੀ ਚਾਹੁੰਦਾ, ਮੈਂ ਇੱਕ ਪੜ੍ਹਿਆ ਲਿਖਿਆ ਇਨਸਾਨ ਹਾਂ, ਮੇਰੀ ਅਖਲਾਕ ਚ ਨਹੀਂ ਇਹ ਗੱਲ, ਪਰ ਇਸ ਬੰਦੇ ਨੇ ਮੈਨੂੰ ਗੁੱਸਾ ਚੜਾਤਾ। ਤੁਸੀਂ ਵੀ ਸੰਧੂ ਸਾਹਿਬ ਇੰਟਰਵਿਊ ਕੀਤੀ, ਮੈਂ ਤੁਹਾਡੀ ਤਾਰੀਫ ਕਰਦਾ। ਕੋਈ ਨਹੀਂ ਬੱਚਾ, ਦੇਖੋ ਮੇਰਾ ਭਰਾ ਛੋਟਾ, ਮੈਂ ਕਹਿੰਦਾ ਵੀ ਇਹਨੂੰ ਸਿੱਖਣਾ ਚਾਹੀਦਾ ਵੀ ਆਪ ਤੋਂ ਵੱਡੇ ਦੀ ਇੱਜ਼ਤ ਕਿਵੇਂ ਕਰਨੀ ਹੈ। ਮੈਂ ਚੈਨਲ ਵਾਲਿਆਂ ਨੂੰ ਵੀ ਕਹਿੰਦਾ ਕਿ ਹਰ ਬੰਦੇ ਨੂੰ ਕੈਮਰਾ ਨਾ ਫੜਾ ਦਿਆ ਕਰੋ, ਮਾੜੀ ਮੋਟੀ ਕਾਬਲੀਅਤ ਹੋਣੀ ਚਾਹੀਦੀ ਹੈ। ਮੈਂ ਐਮਏ ਬੀਐਡ ਪੜ੍ਹਿਆ, 20 ਸਾਲ ਦੀ ਸਰਵਿਸ ਕੀਤੀ। ਦੱਸੋ ਕਿਹੜੀ ਤੋੜ ਮੁੜ ਕੇ ਦੱਸ ਤੂੰ। ਹੋਰ ਸੁਣੋ, ਹਜੇ ਹੋਰ ਸੁਣੋ, ਹਰ ਜਾਣ ਤੋਂ ਬਾਅਦ ਚ ਕਹਿੰਦੀ ਤੈਨੂੰ ਮੈਕ ਦੇ ਦਿਆਂਗੇ। ਹੋਰ ਸੁਣੋ, ਇਹ ਸਰਪੰਚ ਸਾਹਿਬ ਦੇ ਘਰੇ ਸਾਡੀ ਬਾਈਟ ਲੈਣ ਗਿਆ ਸੀ, ਕਹਿੰਦਾ ਉੱਥੇ ਰੌਲਾ ਬਾਹਲਾ ਹੈ, ਤੁਸੀਂ ਚਾਰ ਸ਼ਬਦ ਬੋਲ ਦਿਓ। ਮੈਂ ਨਹੀਂ ਮੋੜਿਆ, ਭੁੱਲਰ ਸਾਹਿਬ ਨੇ ਮੋੜਤਾ। ਕਹਿੰਦੇ ਯਾਰ ਅਸੀਂ ਪਰਿਵਾਰ ਦੇ ਵਿੱਚ ਬੈਠੇ ਹਾਂ, ਚੰਗਾ ਨਹੀਂ ਲੱਗਦਾ, ਅਸੀਂ ਇਸ ਕੰਮ ਲਈ ਨੇ, ਅਸੀਂ ਫੋਟੋਆਂ ਖਿਚਾਉਣ ਤੋਂ ਵੀ ਟਲਦੇ ਹਾਂ, ਸਾਨੂੰ ਕੋਈ ਛੱਡੇ ਤਾਂ ਸਹੀ ਕਿਸੇ ਪਾਸੇ। ਹੁਣ ਅਸੀਂ ਕਿਹਨੂੰ ਕਹਿ ਦਈਏ ਪਰੇ ਹੋ ਯਾਰ ਫੋਟੋਆਂ ਖਿਚਾ, ਫਿਰ ਕਹਿਣਗੇ ਆਕੜੇ ਆ, ਇਹਨਾਂ 'ਚ ਹੰਕਾਰ ਹੈ। ਜੇ ਅਸੀਂ ਖਿਚਾਉਣੇ ਆ ਤੇ ਫਿਰ ਕਹਿੰਦੇ ਆਏ ਧਰਨੇ ਤੇ ਖਿਚਾਉਂਦੇ ਫੋਟੋਆਂ, ਫਿਰ ਤਾਂ ਅਸੀਂ ਕਿੱਧਰ ਜਾਈਏ ਦੱਸੋ? ਜਾਂ ਤਾਂ ਮੂੰਹ ਸਿਰ ਵਲੇਟ ਕੇ ਆ ਜਾਂਦੇ ਵੀ ਸਾਨੂੰ ਕੋਈ ਸਿਆਣੇ ਨਾ। ਮਿਹਨਤ ਵਾਲੀ ਗੱਲ ਹੈ, ਸਾਨੂੰ ਕਲਾਕਾਰਾਂ ਨੂੰ ਬਖਸ਼ ਲਿਆ ਕਰੋ। ਜਿੱਥੇ ਮੈਂ ਦੱਸੋ ਇੱਕ ਵੀ ਗਾਣਾ, ਇੱਕ ਗਾਣਾ ਤਾਂ ਬਹੁਤ ਦੂਰ ਦੀ ਗੱਲ ਹੈ, ਇੱਕ ਸ਼ਬਦ ਵੀ ਮੇਰਾ ਕੱਢ ਦਿਓ ਜਿਹਦੇ 'ਚ ਮੈਂ ਧੀ ਭੈਣ ਨੂੰ ਕੋਈ ਮਾੜਾ ਬੋਲਿਆ ਹੋਵੇ। ਬਾਬੇ ਨਾਨਕ ਦੀ ਉਪਮਾ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਪੂਰਾ ਉਤਰਨ ਦੀ ਕੋਸ਼ਿਸ਼ ਕਰਦਾ। ਕਿਸਾਨੀ ਮਸਲਿਆਂ ਤੇ ਕਿੰਨੇ ਗਾਣੇ ਗਾਏ ਆ। ਅੱਜ ਤੋਂ 10 ਸਾਲ ਪਹਿਲਾਂ ਮੇਰਾ ਗਾਣਾ ਗਾਇਆ ਸੀ ਜੱਟਾਂ ਦੀ ਅਸਲ ਕਹਾਣੀ, ਕਿਤੇ ਕੱਢ ਕੇ YouTube ਤੇ ਸੁਣ ਲਿਆ ਜੀ। ਉਹ 'ਚ ਮੈਂ ਜੱਟ ਦੀ ਅਸਲ ਤਸਵੀਰ ਵਿਖਾਈ ਸੀ। ਮੈਂ ਅੱਜ ਦੇ ਗਾਇਕਾਂ ਨੂੰ ਵੀ ਪੁੱਛਦਾ, ਮੇਰੇ ਭਰਾਵਾਂ ਨੂੰ, ਤੇ ਜਿਹੜੇ ਕਹਿੰਦੇ ਆ ਕਿ ਜੱਟ ਮਾਰਦਾ ਬੜ੍ਹਕਾਂ ਤੇ ਉਹ ਕਿਉਂ ਮੱਲੀ ਬੈਠਾ ਸੜਕਾਂ, ਪੁੱਛੋ ਆ ਕੇ ਉਹਨਾਂ ਨੂੰ ਹੁਣ, ਜਿਹੜਾ ਬੜ੍ਹਕਾਂ ਮਾਰਦਾ ਸੀ ਸੜਕਾਂ ਤੇ ਕਿਉਂ ਬੈਠਾ। ਸੋ ਅੱਜ ਗੱਲ ਕਰਦੇ ਕਿਸਾਨੀ ਦੀ। ਸੋ ਭਰਾਵਾ ਗੁੱਸਾ ਨਹੀਂ ਕਰੀਦਾ ਹੁੰਦਾ, ਸਾਡੀਆਂ ਵੀ ਮਜਬੂਰੀਆਂ। ਉੱਥੋਂ ਤੂੰ ਸਾਨੂੰ ਜੇ ਤੈਨੂੰ ਭੇਜਤਾ ਤੇ ਤੂੰ ਉਹਦਾ ਬਦਲਾ ਮੈਥੋਂ ਲੈ ਲਿਆ। ਢੋਲਕੀਆਂ ਛੈਣੇ ਵਾਲੇ ਕੰਜਰ, ਜੋ ਕਹਿ ਲੋ ਮਰਜ਼ੀ ਹੈ। ਅਸੀਂ ਤਾਂ ਬਾਬਾ ਨਾਨਕ ਨੇ ਵੀ ਸੰਗੀਤ ਦਾ ਸਹਾਰਾ ਲਿਆ ਸੀ ਤੇ ਅਸੀਂ ਵੀ ਸੰਗੀਤ ਦਾ ਸਹਾਰਾ ਲੈ ਕੇ ਆ ਰਹੇ ਹਾਂ। ਹਰ ਬੰਦੇ ਦਾ ਆਪਣਾ ਕਿੱਤਾ। ਇਹ ਨਹੀਂ ਕਿ ਮੈਂ ਜੰਗ ਜਾ ਕੇ ਲੜ ਸਕਦਾ। ਮੈਂ ਜਿੱਥੇ ਮੈਨੂੰ ਸੱਦਿਆ ਕਿਸਾਨ ਭਰਾਵਾਂ ਨੇ, ਮੈਂ ਪਹੁੰਚਿਆ। ਮੈਨੂੰ ਕੱਲ੍ਹ ਨੂੰ ਬੁਲਾਉਣਗੇ, ਮੈਂ ਕੱਲ੍ਹ ਨੂੰ ਵੀ ਆਊਂਗਾ। ਜੇ ਇਹ ਕਹਿਣਗੇ ਨਹੀਂ ਰੋਟੀ ਮਿਲਣੀ, ਇੱਥੇ ਹੀ ਬਹਿਣਾ, ਮੈਂ ਇੱਥੇ ਬਹਿ ਜੂ। ਮੈਨੂੰ ਪ੍ਰਬੰਧਕ ਲੈ ਗਏ ਅੱਗੇ ਤੇ ਮੈਂ ਕੀ ਕਰਾਂ?
ਮੈਨੂੰ ਕਹਿੰਦੇ ਵੀ ਆਪਾਂ ਘਰੇ ਜਾਣਾ। ਇਹਨਾਂ ਨਾਲ ਮੇਰੀ 20 ਸਾਲ ਪੁਰਾਣੀ ਲਿਹਾਜ਼ ਹੈ। 17 ਸਾਲ 2003 ਚ ਮੈਂ ਸਰਪੰਚ ਸਾਹਿਬ ਦੇ ਘਰੇ ਪ੍ਰੋਗਰਾਮ ਲਾਇਆ ਸੀਗਾ ਤੇ ਜੇ ਇਹਨਾਂ ਦੇ ਲਾਇਆ ਸੀ ਖਾਲਸਾ ਜੀ ਦੇ। ਹੁਣ ਜੇ ਮੈਨੂੰ ਲੈ ਗਏ ਘਰੇ ਤਾਂ ਮੈਂ ਜਵਾਬ ਦੇ ਦਿਆਂ? ਤੁਸੀਂ ਛੱਡ ਦੋਗੇ ਰਿਸ਼ਤੇਦਾਰੀਆਂ? ਕੱਲ੍ਹ ਨੂੰ ਰਿਸ਼ਤੇਦਾਰੀ 'ਚ ਵਿਆਹ ਹੋਊਗਾ, ਤੁਸੀਂ ਧਰਨੇ ਤੇ ਆਉਂਗੇ ਕਿ ਵਿਆਹ ਤੇ ਜਾਓਗੇ? ਕੋਸ਼ਿਸ਼ ਤਾਂ ਸਾਡੀ ਹੋਊਗੀ ਦੋ ਹੀ ਥਾਈਂ ਦੇ ਵਿੱਚ ਗਏ। ਸੋ ਇਹ ਹਰ ਇਨਸਾਨ ਨੂੰ ਆਪ ਦੇ ਹਿਸਾਬ ਨਾਲ ਦੇਖਿਆ ਕਰੋ। ਸੋ ਬੇਨਤੀ ਕਰਨ ਲੱਗਾ ਕਿ ਕਿਸਾਨ ਬਹੁਤ ਤਕਲੀਫ ਦੇ ਵਿੱਚ ਹੈ, ਅਸੀਂ ਉਲਝੇ ਹੋਏ ਹਾਂ। ਸਾਡੀ ਛੱਲੀ 10 ਰੁਪਏ ਦੀ ਲੈ ਕੇ ਇਹ ਲੋਕ 150-150 ਰੁਪਏ ਦੀ ਛੱਲੀ ਵੇਚਦੇ, 250-250 ਦੀ ਜਾ ਕੇ, ਪਰ ਸਾਨੂੰ ਰੇਟ ਵੱਧ ਦਿੰਦੇ ਆ, ਇਹਨਾਂ ਦਾ ਢਿੱਡ ਦੁਖਦਾ ਹੈ। ਸਾਡੇ ਹੀ ਬੰਦੇ ਬਣਾਏ ਹੋਏ ਅੱਗੇ ਲੀਡਰ ਬਣਾਏ ਹੋਏ ਨੇ, ਜਾ ਕੇ ਵਿਕ ਜਾਂਦੇ ਨੇ। ਸੋ ਸਭ ਤੋਂ ਵੱਡੀ ਗੱਲ ਇਹ ਹੈ ਕਿ ਕਿਸੇ ਹੀਬਰੂ ਇੱਕ ਬਹੁਤ ਵਧੀਆ ਰਾਈਟਰ ਹੈ, ਫਿਲਾਸਫਰ ਹੈ ਅੰਗਰੇਜ਼, ਉਹਨੇ ਲਿਖਿਆ ਕਿ ਦੋ ਕਿਸਾਨ ਲੜਦੇ ਆ, ਇੱਕ ਉਹਦੇ ਸਿੰਗਾਂ ਨੂੰ ਖਿੱਚ ਰਿਹਾ ਤੇ ਦੂਜਾ ਉਹਦੀ ਪੂਛ ਨੂੰ ਖਿੱਚ ਰਿਹਾ, ਪਰ ਉਸ ਗਾਂ ਨੂੰ ਚੋ ਕੌਣ ਰਿਹਾ? ਵਕੀਲ। ਤੁਹਾਡੀ ਲੜਾਈ ਚੋਂ ਫਾਇਦਾ ਕੋਈ ਹੋਰ ਲੈ ਜਾਂਦਾ। ਨਾ ਲੜਿਆ ਕਰੋ, ਇਕੱਠੇ ਹੋ ਕੇ ਰਹੋ। ਜੇ ਏਕਾ ਕਰੋਗੇ ਤਾਂ ਕਾਮਯਾਬ ਹੋ ਜਾਓਗੇ, ਜਿੱਤ ਨੇੜੇ ਹੀ ਹੈ। ਸੋ ਮੈਂ ਮੁੱਢ ਤੋਂ ਕਿਸਾਨੀ ਨਾਲ ਜੁੜਿਆ, ਮੈਂ ਕੋਈ ਕਲਾਕਾਰ ਨਹੀਂ, ਨਾ ਮੈਨੂੰ ਕੋਈ ਕਲਾਕਾਰ ਕਵੇ, ਨਾ ਮੈਂ ਕਲਾਕਾਰ ਹਾਂ। ਜੇ ਸਾਨੂੰ ਸਾਡੀ ਇੰਟਰਵਿਊ ਕਿਉਂ ਲਈ ਨੇ ਹਜ਼ਾਰਾਂ ਬੰਦੇ, ਤੁਸੀਂ ਉਹਨਾਂ ਦੀ ਨਾ ਲੈ ਲਈ, ਕਿਉਂ ਸਾਡੇ ਕੋਲੇ ਗਏ ਚੱਲ ਕੇ? ਤੁਹਾਨੂੰ ਲੋੜ ਹੈ, ਤੁਸੀਂ ਸਾਡੇ ਕੋਲੇ ਆਉਣੇ, ਅਸੀਂ ਕਦੇ ਚੈਨਲ ਕੋਲੇ ਨਹੀਂ ਗਏ। ਮੈਂ ਕੋਈ ਇੰਟਰਵਿਊ ਨਹੀਂ ਦਿੰਦਾ, ਤੁਸੀਂ ਆਪਣੀਆਂ ਟੀਆਰਪੀਆਂ ਵਧਾਉਣੇ ਆ, ਸਾਨੂੰ ਕੋਈ ਮਤਲਬ ਨਹੀਂ ਇਸ ਗੱਲ ਨਾਲ। ਅਸੀਂ ਕੋਈ ਇੰਟਰਵਿਊ ਨਾ ਮੈਂ ਦਿੰਦਾ, ਨਾ ਇੰਟਰਵਿਊ ਦੇਣੀ ਹੈ। ਜਿਹੜਾ ਬੰਦਾ ਪਿਆਰ ਨਾਲ ਗੱਲ ਕਰੂਗਾ ਉਹਨੂੰ ਗੱਲ ਉਲਝਾਓ ਨਾ, ਗੱਲ ਨੂੰ ਮਸਲੇ ਤੇ ਰੱਖੋ। ਕਿਸਾਨਾਂ ਦਾ ਮਸਲਾ, ਇਹਨੂੰ ਵਿਖਾਓ ਵੱਧ ਤੋਂ ਵੱਧ। ਕਦੇ ਕਿਸੇ ਕਿਸਾਨ ਦੇ ਘਰੇ ਜਾ ਕੇ ਬਣਾਈ ਹੈ ਖੁਦਕੁਸ਼ੀ ਹੋਈ ਹੈ ਕਿਸੇ ਦੇ, ਬਣਾਈ ਜਾ ਕੇ video ਕਦੇ ਬਣਾਓ, ਉੱਥੇ ਜਾ ਕੇ ਬੋਲੋ। ਕਿਸੇ ਸਰਕਾਰ ਦੇ ਮੱਥੇ ਮੰਤਰੀ ਆਉਂਦਾ, ਕਦੇ ਬੋਲਿਆ? ਉਹਦੇ ਮੂੰਹ 'ਚ ਕੈਮਰਾ ਤੁੰਨੋ, ਉਹਦੇ ਮੂੰਹ 'ਚ ਮਾਈਕ ਤੁੰਨੋ, ਪੁੱਛੋ। ਅੱਜ ਤੇ 20 ਲੀਡਰ ਲੰਘਦੇ ਤੁਹਾਡੇ, ਪੁੱਛੋ ਉਹਨਾਂ ਨੂੰ, ਤੁਸੀਂ ਪੁੱਛਦੇ ਕਿਉਂ ਨਹੀਂ? ਸੋ ਬੇਨਤੀ ਹੈ ਵੀ ਸੰਘਰਸ਼ ਨੂੰ ਖਰਾਬ ਕਰਨ ਵਾਸਤੇ ਬਹੁਤ ਲੋਕ ਲੱਗੇ ਹੋਏ ਆ, ਤਕੜੇ ਰਹੋ, ਏਕਾ ਕਰ ਜਾਓਗੇ ਤਾਂ ਜਿੱਤ ਜਾਓਗੇ, ਨਹੀਂ ਤਾਂ ਨਹੀਂ। ਸੋ ਬਹੁਤ ਹੀ ਯੂਨਾਨ ਦਾ ਇੱਕ ਬਹੁਤ ਅੱਛਾ ਰਾਈਟਰ ਹੈ, ਉਹਨੇ ਲਿਖਿਆ ਹੈ ਕਿ ਜਦੋਂ ਸਾਡੇ ਤੇ ਮੁਸੀਬਤ ਆਉਂਦੀ ਹੈ ਨਾ, ਉਹ ਸਾਨੂੰ ਸਬਕ ਸਿਖਾ ਜਾਂਦੀ ਹੈ। ਹੁਣ ਸਾਡੇ ਤੇ ਮੁਸੀਬਤ ਆਈ ਹੈ, ਜੇ ਅਸੀਂ ਹੁਣ ਵੀ ਨਾ ਸਿੱਖੇ, ਜੇ ਹੁਣ ਵੀ ਨਾ ਅਕਲ ਆਈਆਂ, ਫਿਰ ਨਾ ਕਦੇ ਆਉਣੀਆਂ ਜੀ। ਹੁਣ ਸਿੱਖ ਜੋ। ਮੈਂ ਇੱਕ ਗੀਤ ਦੀਆਂ ਦੋ ਲਾਈਨਾਂ ਕਹੂੰਗਾ, ਮੈਂ ਗਾਊਂਗਾ ਨਹੀਂ, ਇਹਨਾਂ ਨੇ ਸੁਣ ਕੇ ਤਵਾ ਲਾ ਦੇਣਾ ਵੀ ਇਹ ਕਲਾਕਾਰ ਗਾਣੇ ਗਾਈ ਜਾਂਦੇ ਧਰਨਿਆਂ ਤੇ ਜਾ ਕੇ, ਇਹਨਾਂ ਨੇ ਛੱਡਣਾ ਨਹੀਂ ਕਿਸੇ ਪਾਸੇ। ਹੁਣ ਮੈਂ ਰਾਹ 'ਚ ਸੋਚੂੰਗਾ, ਮੈਂ ਡਰਾਈਵਰ ਨੂੰ ਕਹਿ ਦੇਣਾ ਵੀ ਕਿਤੇ ਰੋਕਣਾ ਨਹੀਂ। ਲਓ ਭੁੱਲਰ ਸਾਹਿਬ ਕਹਿੰਦੇ ਵੀ ਗੀਤ ਗਾਓ। ਮੈਂ ਤਾਂ ਰਾਹ ਡਰਾਈਵਰ ਨੂੰ ਕਹਿ ਦੇਣਾ ਵੀ ਵੇਖੀਂ ਕਿਤੇ ਯਾਰ ਦੈਨਿਕ ਜਾਗਰਣ ਵਾਲੇ ਨਾ ਖੜੇ ਹੋਣ, ਪੰਜਾਬੀ ਜਾਗਰਣ ਵਾਲੇ, ਪਾਣੀ ਪੂਣੀ ਰਾਹ 'ਚ ਖੜ ਕੇ ਗੱਡੀ ਪਿਸ਼ਾਬ ਸ਼ੂਬ ਕਰਨਾ ਹੁੰਦਾ, ਕਈ ਵਾਰੀ ਬਾਥਰੂਮ ਜਾਣਾ ਹੁੰਦਾ, ਪਾਣੀ ਪੀਣੇ, ਫੋਟੋ ਨਾ ਖਿੱਚ ਲੈਣ ਵੀ ਸੜਕਾਂ ਤੇ ਖੜ ਕੇ ਕਲਾਕਾਰ ਪਿਸ਼ਾਬ ਕਰੀ ਜਾਂਦੇ ਜੀ, ਸੜਕਾਂ ਤੇ ਖੜ ਕੇ ਜੂਸ ਪੀ ਜਾਂਦੇ ਜੀ। ਦੱਸੋ ਕਿੱਧਰ ਜਾਵਾਂਗੇ, ਕਿੱਥੇ ਜਾਵਾਂਗੇ ਅਸੀਂ, ਦੱਸੋ ਕਿੱਥੇ ਜਾਵਾਂਗੇ? ਸੋ ਮੈਂ ਤੁਹਾਡੇ ਨਾਲ ਹੈ, ਤੁਸੀਂ ਮੈਨੂੰ ਕਹਿ ਦਿਓ ਵੀ ਹਰਿੰਦਰ ਸੰਧੂ ਇਸ ਧਰਨੇ ਤੇ 20 ਦਿਨ ਬੈਠੂਗਾ, 25 ਦਿਨ ਜਿੰਨਾ ਦਿਨ ਚੱਲੂਗਾ, ਜੇ ਮੈਂ ਹਿੱਲ ਗਿਆ ਪਿਓ ਦਾ ਪੁੱਤ ਨਾ ਕਿਹਾ ਜੇ। ਜਿੱਤ ਬੱਚਾ।
ਅੱਜ ਕੱਲ ਫੋਨ ਤੇ ਅਸੀਂ ਸਭ ਤੋਂ ਵੱਧ ਝੂਠ ਬੋਲਦੇ ਆਂ, ਪਰ ਇਸ ਮਸਲੇ, ਕਿਸਾਨੀ ਮਸਲੇ ਤੇ ਮੈਥੋਂ ਵੀ ਝੂਠ ਨਹੀਂ ਬੋਲਿਆ ਗਿਆ। ਨਹੀਂ ਮੈਂ ਕਹਿ ਦਿੰਦਾ, ਰਜਿੰਦਰ ਜੀ, ਮੈਂ ਮਾੜਾ ਜਿਹਾ ਕੰਮ ਸੀ ਅੱਜ ਨਾ ਯਾਰ, ਸ਼ੂਟਿੰਗ ਜੀ ਰੱਖੀ ਹੈ, ਉਹ ਮੈਂ ਥੋੜਾ ਜਿਹਾ ਢੂਈ ਦੁਖਦੀ ਆ, ਜਿਵੇਂ ਸਾਡੇ ਸਦੀਕ ਸਾਹਿਬ ਕਹਿੰਦੇ ਸੀ ਮੋਢਾ ਦੁਖਦਾ ਹੈ, ਤੋਂ ਬਹਾਨੇ ਜਿੰਨੇ ਮਰਜ਼ੀ ਬਣਾ ਲਓ। ਪਰ ਜਿਹੜੇ ਬੰਦੇ ਚਣਖਾ, ਜਿਹਨੇ ਕਿਸਾਨ ਦਾ ਅੰਨ ਖਾਧਾ, ਜਿਹੜਾ ਅੱਜ ਇਸ ਧਰਨੇ ਤੇ ਨਹੀਂ ਪਹੁੰਚਦਾ, ਧਰਨਿਆਂ ਤੇ ਜਾਂ, ਉਹ ਹਰਾਮ ਖੋਰ ਹੈ। ਜਿਹੜਾ ਅੰਨ ਖਾ ਕੇ ਹਰਾਮ ਕਰਦਾ, ਐਦੋਂ ਵੱਡਾ ਹਰਾਮੀ ਕੋਈ ਨਹੀਂ। ਸੋ ਬਹੁਤ ਕਲਾਕਾਰ ਹੋਰ ਵੀ ਬੈਠੇ ਨੇ, ਮੈਂ ਵਾਕਈ ਜਲਦੀ ਜਾਣਾ। ਮੈਂ ਤਾਂ 12 ਵਜੇ ਟਾਈਮ ਦਿੱਤਾ ਸੀ, 12:05 ਤੇ ਉਹ ਉੱਥੇ ਪਹੁੰਚ ਗਿਆ ਸੀ ਮੈਂ। ਇਹ ਹਾਂਜੀ ਸੁਣਾ ਦਈਏ ਗਾਣਾ ਜੀ, ਕੋਈ ਇਤਰਾਜ਼ ਤਾਂ ਨਹੀਂ ਗਾ? ਸੁਣਾ ਦਈਏ? ਹਾਂ ਸੁਣਾਓ। ਹਾਂ ਕੋਈ ਗੱਲ ਨਹੀਂ, ਤੁਸੀਂ ਜ਼ਿਮੀਂਦਾਰ ਨਹੀਂ, ਤੁਸੀਂ ਕਲਾਕਾਰ ਨਹੀਂ ਨਾ। ਰੱਬ ਤੁਹਾਨੂੰ ਕਲਾਕਾਰ ਬਣਾਵੇ, ਫਿਰ ਤੁਹਾਨੂੰ ਪਤਾ ਲੱਗੇ ਕਲਾਕਾਰ ਦੀਆਂ ਕੀ ਮਜਬੂਰੀਆਂ ਨੇ। ਕਾਸ਼ ਹਾਂ ਤੁਹਾਨੂੰ ਪਤਾ ਲੱਗੇ ਕਲਾਕਾਰ ਦੀ ਕਿੱਡੀ ਮਜਬੂਰੀ ਹੈ। ਅਸੀਂ ਪਬਲਿਕ ਪ੍ਰਾਪਰਟੀ ਹੈ, ਹਰ ਬੰਦਾ ਸਾਡੇ ਤੇ ਉਂਗਲ ਕਰ ਦਿੰਦਾ ਹੈ। ਜੇ ਜੰਗ ਲੱਗੀ ਹੈ ਤਾਂ ਕਲਾਕਾਰ ਕਿੱਥੇ ਹੈ? ਜੇ ਕੋਈ ਬੱਚਾ ਬੋਰ ਦੇ ਵਿੱਚ ਡਿੱਗ ਪਿਆ, ਕਲਾਕਾਰ ਕਿੱਥੇ ਹੈ? ਕਿਉਂ ਬਈ ਸਾਨੂੰ ਫੌਜੀਆਂ ਤੇ ਭਰੋਸਾ ਨਹੀਂ? ਜਿੱਦੇ ਫੌਜੀ ਕਹਿ ਦੇਣਗੇ ਵੀ ਸਾਥੋਂ ਕੁਝ ਨਹੀਂ ਹੁੰਦਾ, ਫਿਰ ਅਸੀਂ ਜਾ ਵੜਾਂਗੇ, ਫਿਰ ਦੇਖੀ ਜਾਊ। ਉਹ ਸਾਡੇ ਰਾਖੇ ਆ ਦੇਸ਼ ਦੇ ਯਾਰ, ਤੁਸੀਂ ਸਾਨੂੰ ਭੇਜੀ ਜਾਂਦੇ ਧੱਕੇ ਨਾਲ ਉੱਥੇ। ਕਲਾਕਾਰ ਨੇ ਹਰ ਲੜਾਈ ਥੋੜਾ ਲੜਨੀ ਹੁੰਦੀ ਹੈ, ਕਲਾਕਾਰ ਪਰਪੱਕ ਨਹੀਂ ਹੁੰਦਾ। ਮੈਂ ਵੀ ਤੁਹਾਡੇ ਵਰਗਾ, ਮੇਰੇ ਕੋਈ ਵੱਖਰਾ ਅੰਗ ਪੈਰ ਨਹੀਂ ਲੱਗਿਆ। ਰੋਟੀ ਮੈਂ ਖਾਂਦਾ, ਉਸੇ ਹਵਾ ਚੋਂ ਸਾਹ ਮੈਂ ਲੈਂਦਾ, ਉਹੀ ਪਾਣੀ ਮੈਂ ਪੀਂਦਾ, ਉਵੇਂ ਹੀ ਗੱਲਾਂ ਮੈਂ ਕਰਦਾ। ਆ ਕਲਾਕਾਰ ਦੀ ਪੂਛ ਤਾਂ ਤੁਸੀਂ ਲਾਈ ਹੈ, ਤੇ ਜਿੱਦੇ ਵੱਢਤੀ ਮੇਰਾ ਕੀ ਬਣੂਗਾ? ਤੁਹਾਡੇ ਨਾਲ ਹੀ ਕਲਾਕਾਰ ਹੈ, ਕਿਸਾਨਾਂ ਨਾਲ ਹੀ ਕਲਾਕਾਰ ਹੈ। ਜੇ ਕਿਸਾਨ ਜਿਉਂਦਾ ਤਾਂ ਕਲਾਕਾਰ ਜਿਉਂਦਾ ਹੈ, ਕਿਸਾਨ ਜਿਉਂਦਾ ਤਾਂ ਪੰਜਾਬ ਜਿਉਂਦਾ ਹੈ। ਜੇ ਪੰਜਾਬ ਦੇ ਵਿੱਚੋਂ ਕਿਸਾਨ ਤੇ ਕਿਸਾਨੀ ਕੱਢ ਦਈਏ, ਪੰਜਾਬ ਦੇ ਪੱਲੇ ਕੱਖ ਵੀ ਨਹੀਂ ਰਹਿਣਾ, ਕੱਖ ਵੀ ਨਹੀਂ ਰਹਿਣਾ। ਇਹ ਮੁੱਢ ਤੋਂ ਲੈ ਕੇ 45 46 ਸਾਲਾਂ ਤੋਂ ਮੈਂ ਵਾਹੀ ਦੇ ਨਾਲ ਜੁੜਿਆ। ਮੈਂ ਗਿੱਦੜੀ ਨਾਲ ਵੀ ਗੁਆਰਾ ਗਾਹਿਆ ਹੋਇਆ। ਮੇਰੀ ਉਮਰ ਨਹੀਂ ਤੁਹਾਨੂੰ ਤਾਂ ਪਤਾ ਲੱਗਣੀ, ਮੈਂ ਦੱਸਣੀ ਨਹੀਂ, ਕਈ ਨਜ਼ਰ ਲੱਗ ਜਾਂਦੀ ਭੁੱਲਰ ਸਾਹਿਬ। ਹਾਂ, ਮੈਂ 45 46 ਸਾਲ ਤੋਂ ਵਾਹੀ ਦੇ ਨਾਲ ਜੁੜਿਆ ਹੋਇਆ। ਵੈਸੇ ਉਮਰ ਮੇਰੀ ਜ਼ਿਆਦਾ ਹੈ, ਮਤਲਬ 10 15 ਸਾਲਾਂ ਦਾ ਸੀ ਜਦੋਂ ਮੈਂ ਜੁੜਿਆ। ਗਿੱਦੜੀ ਨਾਲ ਹਲ ਵਾਹੁੰਦਾ ਰਿਹਾ, ਗੁਆਰਾ ਗਾਹੁੰਦਾ ਰਿਹਾ, ਡਰੰਮੀ ਨਾਲ ਦਾਣੇ ਕੱਢੇ ਆ, ਬਥੇਰਾ ਕਿਰਾਇਆ ਵਾਹਿਆ। ਮੈਂ ਉਦੋਂ ਜ਼ਿਮੀਂਦਾਰ ਛੋਟਾ ਸੀ, 3 ਕਿੱਲੇ ਪੈਲੀ ਆਉਂਦੀ ਸੀ। ਆ ਤੂੰਬੀ ਖੜਕਾ ਕੇ 5-4 ਕਿੱਲੇ ਹੋਰ ਬਣਾਈ ਹੈ। ਪਰ ਮੈਂ ਕਿਰਾਇਆ ਵਾਹਿਆ, 120 ਰੁਪਏ ਤਵੀਆਂ ਦੇ ਲੈਂਦਾ ਸੀ। ਆ ਤੁਹਾਡੇ ਇੱਥੋਂ ਰੇਤਾ ਨਿਕਲਦਾ ਹੁੰਦਾ ਸੀ, ਹੁਣ ਤਾਂ ਘਰ ਘਰ ਚੋਰ ਬਣ ਕੇ ਮਾਈਨਿੰਗਾਂ ਹੋਣ ਲੱਗ ਗਈਆਂ। ਉਦੋਂ ਇੱਥੋਂ ਰੇਤੇ ਦੀ 35 ਰੁਪਏ ਦੀ ਟਰਾਲੀ ਟੀਸੀ ਲਾ ਕੇ ਭਰਾ ਕੇ ਲੈ ਜਾਂਦਾ ਹੁੰਦਾ ਸੀ ਮੈਂ 1992 ਦੇ ਵਿੱਚ। ਤੇ ਉਹਨੂੰ ਫੇਰ ਕਹਿਣਾ ਬਾਹਰ ਕੱਢ ਕੇ, ਯਾਰ ਚਾਰ ਬੱਠਲ ਹੋਰ ਸਿੱਟ ਦੇ ਯਾਰ, ਚਾਰ ਬੱਠਲ ਹੋਰ ਸਿੱਟ, ਇੱਥੋਂ ਘੱਟ ਆ, ਇੱਥੋਂ ਘੱਟ ਆ, 35 ਰੁਪਿਆਂ ਦੇ ਵਿੱਚ। ਅੱਜ ਉਹੀ ਟਰਾਲੀ ਕਿੰਨੇ ਦੀ ਹੋ ਗਈ?
3500 ਦੀ।
ਕਿਉਂਕਿ ਕਿੰਨਾ ਦੀ ਹੈ ਇਹ? ਉਹ ਰੇਤ ਕਿੰਨਾ ਦੀ ਹੈ? ਸਾਡੀ ਹੈ, ਪਰ ਕਬਜ਼ਾ ਕਿਹਨੇ ਕਰ ਲਿਆ? ਲੁਟੇਰਿਆਂ ਨੇ, ਲੀਡਰਾਂ ਨੇ। ਸੋ ਮੈਂ ਇਸੇ ਤਰ੍ਹਾਂ ਹੀ ਕਿ ਜਦੋਂ ਦੇ ਗੋਰੇ ਭਜਾਏ ਅਸੀਂ ਔਖੇ ਹੋ ਗਏ। ਉਹ ਜੇ ਗੋਰੇ ਹੁੰਦੇ ਅਸੀਂ ਸੌਖੇ ਹੋਣਾ ਸੀ, ਅਸੀਂ ਗੋਰੇ ਭਜਾ ਕੇ ਔਖੇ ਹੋ ਗਏ।
ਵਿਚਾਰਿਆਂ ਨੂੰ।
ਵੱਖ-ਵੱਖ ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਆਗੂ ਸਾਹਿਬਾਨ, ਨੌਜਵਾਨ, ਮਾਵਾਂ, ਭੈਣਾਂ, ਬਜ਼ੁਰਗ, ਕਿਸਾਨੀ ਦੇ ਕਿੱਤੇ ਨਾਲ ਹੋਰ ਜਿੰਨੇ ਵੀ ਜੁੜੇ ਹੋਏ ਲੋਕ ਇੱਥੇ ਇਸ ਧਰਨੇ ਦੇ ਵਿੱਚ ਪਹੁੰਚੇ ਆ, ਗੱਜ ਕੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੰਧੂ ਸਾਹਿਬ ਨੂੰ ਮੈਂ ਵਾਕਿਆ ਕਦੀ ਗੁੱਸੇ ਹੋਇਆ ਵੇਖਿਆ ਨਹੀਂਗਾ। ਚਲੋ ਫਿਰ ਵੀ ਮੈਂ ਮੀਡੀਆ ਵਾਲੇ ਵੀਰਾਂ ਨੂੰ ਵੀ ਕਹਿੰਦਾ ਕਿ ਕੋਈ ਗੱਲ ਨਹੀਂ, ਤੁਸੀਂ ਪਿਆਰ ਮੁਹੱਬਤ ਨਾਲ ਰਿਹਾ ਕਰੋ, ਇੱਕ ਦੂਜੇ ਤੋਂ ਬਗੈਰ ਕੰਮ ਚੱਲਦਾ ਨਹੀਂ। ਜਿਹੜੀ ਗੱਲ ਤੁਸੀਂ ਲੋਕਾਂ ਤੱਕ ਪਹੁੰਚਾਉਣੀ ਆ ਨਾ, ਜਾਂ ਲੀਡਰਾਂ ਤੱਕ ਪਹੁੰਚਾਉਣੀ ਆ, ਉਹ ਅਸੀਂ ਨਹੀਂ ਪਹੁੰਚਾ ਸਕਦੇ। ਪੂਰੇ ਲੋਕਾਂ ਨੂੰ ਹੁਣ ਪਤਾ ਹੈ ਕਿ ਗੋਦੀ ਮੀਡੀਆ ਕਿਹਨੂੰ ਕਹਿੰਦੇ ਆ। ਤੁਸੀਂ ਨਹੀਂ ਉਹਦੇ ਚਾਹੁੰਦੇ, ਸੋਸ਼ਲ ਮੀਡੀਆ ਦੇ ਵਿੱਚ ਇਹ ਘੱਟ ਆ, ਪਰ ਜੇ ਤੁਸੀਂ ਵੀ ਇਦਾਂ ਕਰੋਗੇ ਫਿਰ ਆਮ ਬੰਦਾ ਕਿੱਥੇ ਜਾਊਗਾ? ਉਹਦੇ ਲਈ ਬਹੁਤ ਮੁਸ਼ਕਲ ਹੋ ਜੂ। ਮੈਂ ਪਲੀਜ਼ ਮੈਂ ਉਸ ਗੱਲ ਦੇ ਵਿੱਚ ਪੈਣਾ ਨਹੀਂ, ਕਿਉਂਕਿ ਆਪਾਂ ਬਾਰ-ਬਾਰ ਉਹੀ ਗੱਲ ਕਰਾਂਗੇ, ਉਹ ਫਿਰ ਟਾਈਮ ਖਰਾਬ ਕਰਨ ਵਾਲੀ ਗੱਲ ਹੁੰਦੀ ਆ ਸਾਡਾ। ਮੈਂ ਜਦੋਂ ਸੰਧੂ ਸਾਹਿਬ ਬਾਰ-ਬਾਰ ਕਹਿੰਦੇ ਸੀ ਨਾ, ਤੁਸੀਂ ਢੋਲਕੀ ਛੈਣੇ ਵਾਲੇ ਕਿਹਾ, ਮੈਂ ਵੈਸੇ ਹੀ ਕਹਿੰਦਾ ਕਿ ਢੋਲਕੀਆਂ ਛੈਣਾ ਵਾਲੇ ਵੀ ਇਨਸਾਨ ਹੀ ਹੁੰਦੇ। ਚਲੋ ਮੰਨ ਲਓ ਅਸੀਂ ਕਲਾਕਾਰ ਜਿਹੜਾ ਸਾਡੇ ਨਾਲ ਵਜਾ ਕੇ ਗੁਜ਼ਾਰਾ ਕਰਦਾ ਹੈ ਤਾਂ ਉਹ ਵੀ ਇਨਸਾਨ ਹੀ ਆ। ਆਪਾਂ ਫਿਰ ਛੋਟੇ ਜਾਂ ਵੱਡੇ ਨੂੰ, ਜੇ ਛੋਟੇ ਤੇ ਵੱਡੇ ਨੂੰ ਕਟਹਿਰੇ 'ਚ ਰੱਖਾਂਗੇ, ਫਿਰ ਆਪਾਂ ਕੋਈ ਕਿਸੇ ਸੰਘਰਸ਼ ਦੇ ਵਿੱਚ ਜਾ ਕੇ ਹਿੱਸਾ ਨਹੀਂ ਬਣ ਸਕਦੇ। ਅਸੀਂ ਨਿਮਾਣੇ ਹੋ ਕੇ ਆਏ ਹਾਂ, ਪ੍ਰਬੰਧਕਾਂ ਨੂੰ ਪਤਾ ਹੈ। ਇਹਨਾਂ ਵਿਚਾਰਿਆਂ ਦੇ ਮੈਨੂੰ, ਸੰਧੂ ਸਾਹਿਬ ਨੂੰ, ਮੈਨੂੰ ਫੋਨ ਆਏ, ਤਾਂ ਮੈਂ ਪਹਿਲਾਂ ਤੁਹਾਨੂੰ ਆਪਣੀ ਇਹ ਕਹਾਣੀ ਦੱਸਦਾ ਕਿ ਮੈਂ ਘੱਟੋ ਘੱਟ 25 ਦਿਨ ਬੈੱਡ ਰੈਸਟ ਤੇ ਰਿਹਾ। ਮੈਂ ਲਗਾਤਾਰ ਮੰਜੇ ਤੇ ਰਿਹਾ। ਉਸ ਤੋਂ ਬਾਅਦ ਮੈਂ ਜਦੋਂ ਠੀਕ ਹੋਇਆ ਤਾਂ ਸਾਡੀ ਗੱਲ ਇਹ ਬਣ ਜਾਂਦੀ ਕਿ ਸਾਡੀ ਗੱਲ ਜਿਹੜੀ ਹੁੰਦੀ ਆ ਉਹ ਛੋਟੀ ਜਿਹੀ ਵੀ ਗੱਲ ਕਹਾਣੀ ਬਣ ਕੇ ਉੱਭਰਦੀ ਆ। ਮੈਂ ਇੱਕ ਫੋਟੋ ਪੋਸਟ ਕਰਤੀ ਤਾਂ ਲੋਕੀ ਕਮੈਂਟ ਕਰਨੇ ਸ਼ੁਰੂ ਕਰ ਦਿੱਤੇ, ਵੱਡੀ ਇਹਦੀ ਫੋਟੋ ਦੇਖ ਲਓ, ਕਿਸਾਨਾਂ ਦੇ ਸੰਘਰਸ਼ ਤੇ ਗਿਆ ਨਹੀਂ। ਉਹਨੂੰ ਪਤਾ ਨਹੀਂ ਹੁੰਦਾ ਕਿਸੇ ਨੂੰ ਵੀ ਬੰਦੇ ਦੇ ਦਿਲ 'ਚ ਦਰਦ ਕਿੰਨਾ ਗਿਆ। ਜਦੋਂ ਮੈਂ ਠੀਕ ਹੋਇਆ ਉਦੋਂ ਤੋਂ ਮੈਂ ਲਗਾਤਾਰ ਧਰਨਿਆਂ ਤੇ ਹਾਂ। ਦੇਵੀ ਦਾਸਪੁਰੇ ਧਰਨਾ ਲੱਗਦਾ ਹੈ ਉਧਰੋਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ, ਉੱਥੋਂ ਹੋ ਕੇ ਆਇਆ ਹੋਰ ਧਰਨਿਆਂ ਤੋਂ। ਹੁਣ ਰਸਤੇ ਦੇ ਵਿੱਚ ਸੱਜਣਾਂ ਨੇ ਰੋਕ ਲਿਆ, ਤੁਹਾਨੂੰ ਪਤਾ ਅੱਜ ਟੋਲ ਪਲਾਜ਼ਿਆਂ ਦੇ ਧਰਨੇ ਸੀ। ਉਹ ਕਹਿੰਦੇ ਜੀ ਲੰਘਣ ਨਹੀਂ ਦੇਣਾ। ਮੈਂ ਕਿਹਾ ਨਹੀਂ, ਲੰਘੂ ਤਾਂ ਮੈਂ ਜ਼ਰੂਰ, ਪਰ ਲੰਘੂ ਤੁਹਾਡੇ ਨਾਲ ਗੱਲਾਂ ਕਰਕੇ। ਉਹਨਾਂ ਨੇ ਵਿਚਾਰਿਆਂ ਨੇ 5-5 ਮਿੰਟ ਟਾਈਮ ਦਿੱਤਾ। ਮੇਰੇ ਤੋਂ ਪਹਿਲਾਂ ਬਜ਼ੁਰਗ ਸਮਝਾ ਰਹੇ ਸੀ। ਮੈਂ ਇਹ ਗੱਲ ਕਹੂੰਗਾ, ਕਿਸੇ ਵੀ ਧਰਨੇ ਦੇ ਵਿੱਚ ਕਿਸੇ ਪ੍ਰਾਈਮ ਮਿਨਿਸਟਰ ਨੂੰ ਤੁਸੀਂ ਇਹ ਨਾ ਕਿਹਾ ਕਰੋ ਕਿ ਇੰਦਰਾ ਵੇਲੇ ਕਿ ਕੰਮ ਠੀਕ ਸੀ। ਆਪਾਂ ਨੂੰ ਲੋੜ ਹੈ ਕਿਸਾਨਾਂ ਨੂੰ ਇਕੱਠੇ ਕਰਨ ਦੀ। ਨਾ ਇੰਦਰਾ ਠੀਕ ਸੀ, ਨਾ ਮੋਦੀ ਠੀਕ ਹੈ, ਨਾ ਮਨਮੋਹਨ ਸਿੰਘ ਠੀਕ ਹੈ, ਨਾ ਬਾਦਲ ਠੀਕ ਹੈ, ਕੋਈ ਵੀ ਨਹੀਂ ਠੀਕ। ਜੇ ਐਡੇ ਠੀਕ ਹੋਣ ਨਾ ਤੇ ਫਿਰ 1917 ਦੇ ਤੁਹਾਡੇ ਵਿਰੁੱਧ ਜਿਹੜੇ ਬਿੱਲ ਪਾਸ ਹੁਣ ਹੋਏ ਆ ਨਾ 1917 ਦੇ, ਇਹਨਾਂ ਦਾ ਏਜੰਡਾ ਬਣ ਕੇ ਉਦੋਂ ਦਾ ਤਿਆਰ ਹੋਇਆ ਹੈ। ਇਹ ਕੈਪਟਨ ਨੂੰ ਵੀ ਪਤਾ ਵਾ, ਇਹ ਸੁਖਬੀਰ ਨੂੰ ਵੀ ਪਤਾ ਵਾ ਤੇ ਆਮ ਆਦਮੀ ਪਾਰਟੀ ਨੂੰ ਵੀ ਪਤਾ ਵਾ। ਇਹਨਾਂ ਚੋਂ ਕਿਸੇ ਦੀ ਜ਼ਰੂਰਤ ਨਹੀਂ ਪਈ ਕਿ ਸਰਬ ਪਾਰਟੀ ਮੀਟਿੰਗ ਸੱਦੀਏ।
ਉਹਦੇ ਵਿੱਚ ਇੱਕ ਮਿਸ਼ਨ ਤੇ ਇਕੱਠੇ ਹੋਈਏ ਵੀ ਪੰਜਾਬ ਦੀ ਕਿਸਾਨੀ ਨੂੰ ਬਚਾਉਣਾ ਹੈ, ਵੋਟਾਂ ਜਿੱਥੇ ਮਰਜ਼ੀ ਲੜ ਲਓ। ਤੁਸੀਂ ਰੌਲਾ ਪਾਇਆ, ਸਰਕਾਰਾਂ ਹਿੱਲੀਆਂ, ਇਹਨਾਂ ਨੇ ਤੁਹਾਡੇ ਮੁੱਦਿਆਂ ਨੂੰ ਕੈਸ਼ ਕਰਨ ਲਈ 1 ਮਿੰਟ ਦੇ ਵਿੱਚ ਕਿਸੇ ਨੇ ਟਰੈਕਟਰਾਂ ਦੇ ਅੱਗੇ ਝੰਡਾ ਉਡਾ ਲਿਆ ਆਪਦੀ ਪਾਰਟੀ ਦਾ, ਕਿਸੇ ਨੇ ਮੋਟਰਸਾਈਕਲਾਂ ਦੇ ਝੰਡਾ ਠੋਕਤਾ, ਕੋਈ ਕਹਿੰਦਾ ਮੈਂ ਜ਼ਿਆਦਾ ਕਿਸਾਨਾਂ ਦਾ ਹਿਤੈਸ਼ੀ। 17 ਦਾ ਇਹ ਲੇਖਾ ਜੋਖਾ ਚੱਲਣ ਡਿਆ ਸੀ ਔਰ ਇਹ ਜਿਹੜਾ ਕੰਟਰੈਕਟ ਬੇਸ ਬਣਿਆ, ਇਹ ਤੁਹਾਡੀਆਂ ਪੰਜਾਬ ਦੀਆਂ ਸਰਕਾਰਾਂ ਤੋਂ ਸ਼ੁਰੂ ਹੋਇਆ ਤੇ ਫੇਰ ਸੈਂਟਰ ਨੇ ਪਾਸ ਕੀਤਾ। ਇਸ ਭੁਲੇਖੇ 'ਚ ਨਾ ਰਹਿਓ। ਇੱਥੇ ਆਪਾਂ ਜਿੰਨੇ ਲੋਕ ਆਏ, ਜਦੋਂ ਵੋਟਾਂ ਆਉਣਗੀਆਂ ਤੁਸੀਂ ਫੇਰ ਵੇਖ ਲਿਓ, ਆਪਣੀ ਮੱਤ ਨੂੰ ਉੱਥੇ ਇਸਤੇਮਾਲ ਕਰਨਾ ਜਿੱਥੇ ਨਾ ਕਰਨਾ ਹੋਇਆ ਤੇ 5 ਸਾਲ ਅਸੀਂ ਰੋਂਦੇ ਰਹਿਣਾ। ਉਹ 5 ਸਾਲ ਰੋਂਦੇ ਰਵਾਂਗੇ, ਫੇਰ ਦੁਬਾਰਾ ਲੀਕਾਂ ਕੁੱਟਣ ਵਾਲੀ ਗੱਲ ਹੋ ਜਾਂਦੀ, ਜਦੋਂ ਸੱਪ ਲੰਘ ਜਾਂਦਾ ਲੀਕਾਂ ਕੁੱਟਣ ਵਾਲੀ ਗੱਲ ਹੈ। ਮੈਂ ਰਿਲਾਇੰਸ ਪੰਪਾਂ ਤੇ ਅਸੀਂ ਟਰੈਕਟਰ ਜੋੜ ਜੋੜ ਕੇ ਉਹਨਾਂ ਨੂੰ ਰੋਕਿਆ। ਮੈਂ ਬੇਨਤੀ ਕੀਤੀ ਸੀ ਉੱਧਰ ਵੀ ਕਿਸਾਨਾਂ ਦੇ ਧਰਨੇ ਦੇ ਵਿੱਚ, ਮੈਂ ਕਿਹਾ ਬਾਕੀ ਗੱਲਾਂ ਠੀਕ ਆ, ਪਰ ਅਸੀਂ ਲੋਕਾਂ ਨੂੰ ਜਾਗਰੂਕ ਕਰੀਏ ਕਿ ਤੁਸੀਂ ਰਿਲਾਇੰਸ ਪੰਪਾਂ ਦਾ ਵੈਸੇ ਬਾਈਕਾਟ ਕਰੋ, ਸਾਈ ਆਪਦੀ ਐਨਰਜੀ ਉੱਥੇ ਕਿਉਂ ਵੇਸਟ ਕਰੀਏ? ਅਸੀਂ ਜਾ ਕੇ ਰਿਲਾਇੰਸ ਪੰਪਾਂ ਨੂੰ ਮਲਦੇ ਰਹੀਏ, ਉਹ ਅਸੀਂ ਤਾਕਤ ਸੈਂਟਰ ਵਾਲੇ ਬੰਨੇ ਝੋਕਾਂਗੇ। ਇੱਥੇ ਤਾਂ ਸਾਡਾ ਆਪਣਾ ਫਰਜ਼ ਬਣਦਾ ਨਾ, ਰਿਲਾਇੰਸ ਦਾ ਪੰਪ ਆ, ਆਹ ਜੀਓ ਦੀ, ਹੁਣ ਇੱਥੋਂ ਜੇ ਪੁੱਛੀਏ ਤੁਹਾਨੂੰ ਸਾਰਿਆਂ ਨੂੰ, ਹਰੇਕ ਦੇ ਫੋਨ ਦੇ ਵਿੱਚ ਜੀਓ ਦੀ ਸਿਮ ਹੋਊਗੀ। ਉਦੋਂ ਆਪਾਂ ਨੂੰ ਕੋਈ ਪਤਾ ਨਹੀਂ ਲੱਗਦਾ ਇਹ ਅੰਬਾਨੀਆਂ ਦੇ ਘਰ ਜਾਣੇ ਪੈਸੇ, ਅਡਾਨੀਆਂ ਦੇ ਘਰ ਜਾਣੇ। ਕੀ ਹੋ ਜਾਊਗਾ ਜੇ 10 ਰੁਪਏ ਏਅਰਟੈਲ ਦੀ ਸਿਮ ਮਹਿੰਗੀ ਹੋ ਜਾਊਗੀ, ਸਪਾਈਸ ਦੀ ਜਾਂ ਵੋਡਾਫੋਨ ਹੁਣ ਉਹਦੇ ਚ ਕਨਵਰਟ ਹੋ ਗਿਆ ਵਾ, ਜੇ ਉਹ ਮਹਿੰਗੀ ਹੋ ਜੂ ਫਿਰ ਆਪਾਂ ਮਰ ਜਾਂਗੇ। ਮੇਰੇ ਘਰ ਦੇ ਵਿੱਚ ਕੋਈ ਜੀਓ ਸਿਮ ਨਹੀਂ। ਜੇ ਬਾਈਕਾਟ ਕਰਨਾ ਹੈ ਤੇ ਅਡਾਨੀਆਂ ਅੰਬਾਨੀਆਂ ਕਾਰਪੋਰੇਟ ਘਰਾਣਿਆਂ ਦਾ ਅੰਦਰੋਂ ਅੰਦਰੋਂ ਕਿਤੇ ਹੋਣਾ, ਤੇ ਜੇ ਲੋਕਾਂ ਦੇ ਵਿੱਚ ਮੈਂ ਵੀ ਨੰਬਰ ਬਣਾਉਣ ਆਵਾਂ ਫਿਰ ਰਿਲਾਇੰਸ ਦਾ ਬਾਈਕਾਟ ਕਰੋ, ਅੰਬਾਨੀਆਂ ਦਾ ਬਾਈਕਾਟ ਕਰੋ, ਘਰੇ ਮੇਰੇ 5 ਜੀਓ ਸਿੰਮਾਂ ਹੋਣ, ਰਿਲਾਇੰਸ ਦੇ ਪੰਪ ਤੋਂ ਆਖਾਂ ਇਹ ਤੋਂ ਵਧੀਆ ਤੇਲ ਹੀ ਕਿਤੋਂ ਨਹੀਂ ਪੈਂਦਾ, ਫੇਰ ਆਪਾਂ ਕਾਮਯਾਬ ਨਹੀਂ ਹੋਣਾ। ਹਜੇ ਤੇ ਤੁਸੀਂ ਵੇਖੀ ਜਾਇਓ, ਥੋੜਾ ਥੋੜਾ ਤੁਹਾਡਾ ਸੰਘਰਸ਼ ਕਾਮਯਾਬ ਹੋਣ ਲੱਗਿਆ ਤੇ ਤੁਹਾਡੇ ਵਿੱਚ ਸੰਨ੍ਹ ਲੱਗਣੀ ਸ਼ੁਰੂ ਹੋ ਗਈ ਆ। ਸਾਡੇ ਕਲਾਕਾਰਾਂ ਨੂੰ ਵੀ ਵਿੱਚੋਂ ਪਾੜ ਕੇ ਕਈਆਂ ਨੂੰ ਰੱਖਤਾ ਹੈ, ਫਲਾਨਾ ਜੀ ਉਹਦੀ ਗੱਲ ਕਰਦਾ, ਢਮਕਾਨਾ ਉਹਦੀ ਗੱਲ ਕਰਦਾ। ਮੀਡੀਆ ਵਾਲਿਆਂ ਨੂੰ ਮੈਂ ਫਿਰ ਦੁਬਾਰਾ ਬੇਨਤੀ ਕਰਦਾ ਵਾਂ ਕਿ ਤੁਸੀਂ ਸਾਡੇ ਵੀਰ ਹੋ, ਸਾਥ ਦਿਆ ਕਰੋ। ਜੇ ਮੈਂ ਇਹ ਸਵਾਲ ਕਰਾਂ ਕਿ ਜਿਹੜੇ ਆਰਡੀਨੈਂਸ ਜਾਰੀ ਹੋਏ, ਪਾਸ ਹੋਏ, ਉਹਦੇ ਵਿੱਚੋਂ ਪਤਾ ਤੁਹਾਨੂੰ ਵੀ ਨਹੀਂ ਹੋਣਾ ਉਹਨਾਂ ਦੇ ਵਿੱਚ ਲਿਖਿਆ ਕੀ ਹੈ, ਫਿਰ ਕੀ ਕਹੋਗੇ ਜੇ ਅਗਲੇ ਨੇ ਤੁਹਾਨੂੰ ਸਵਾਲ ਕਰਤਾ, ਤੁਹਾਨੂੰ ਪਤਾ? ਤੁਸੀਂ ਇਹਦੀ ਇੱਕ ਮੱਧ ਪੜ੍ਹ ਕੇ ਸੁਣਾ ਦਿਓ, ਕਿਸੇ ਨੂੰ ਵੀ ਨਹੀਂ ਪਤਾ ਲੱਗਣਾ। ਹਰੇਕ ਦੇ ਵੱਸ ਦੀ ਖੇਡ ਨਹੀਂ ਕਿ ਉਹ ਉਸ ਆਰਡੀਨੈਂਸ ਨੂੰ ਪੜ੍ਹੇ। ਇਹ ਤਾਂ ਵਿਚਾਰੇ ਲੋਕ ਮਰਨ ਲਈ ਆਉਂਦੇ ਆ, ਅਸੀਂ ਲੜਾਂਗੇ ਮਰਾਂਗੇ, ਇਹ ਤਾਂ ਕੰਮ ਆਗੂਆਂ ਦਾ ਨਾ, ਉਹ ਉਸ ਚੀਜ਼ ਨੂੰ ਪੜ੍ਹਨ, ਏਜੰਡੇ ਤੇ ਲੈ ਕੇ ਜਾਣ। ਬਾਕੀ ਜਿਹੜੀ ਸੰਧੂ ਸਾਹਿਬ ਨੇ ਗੱਲ ਕੀਤੀ ਸੀ, ਉਹਨਾਂ ਦੀ ਮੈਂ ਇਸ ਗੱਲੋਂ ਕਦਰ ਕਰਦਾ ਕਿ ਉਹਨਾਂ ਨੇ ਗਾਇਆ ਬੜਾ ਸੁਥਰਾ ਹੈ। ਹਜੇ ਮੈਂ ਕਈ ਵਾਰ ਕਈ ਗਾਣੇ ਉਹੋ ਜਿਹੇ ਗਾ ਜਾਂਦਾ ਜਿਹਨੂੰ ਮੁੰਡੇ ਜ਼ਿਆਦਾ ਸੁਣਦੇ ਆ, ਪਰ ਸੰਧੂ ਸਾਹਿਬ ਨੇ ਬਹੁਤ ਜ਼ਿਆਦਾ ਦਾਇਰੇ 'ਚ, ਸੰਧੂ ਸਾਹਿਬ ਲਈ ਜ਼ੋਰਦਾਰ ਤਾੜੀ ਮਾਰ ਦਿਓ, ਉਹਨਾਂ ਨੇ ਦਾਇਰੇ 'ਚ ਰਹਿ ਕੇ ਬਹੁਤ ਜ਼ਿਆਦਾ ਗਾਇਆ, ਮੈਂ ਉਹਨਾਂ ਦੀ ਕਦਰ ਕਰਦਾ। ਕਿਸਾਨੀ ਲਈ, ਆਪਣੇ ਘਰ ਲਈ, ਪਰਿਵਾਰਾਂ ਲਈ ਗਾਇਆ। ਗਾਇਆ ਤੇ ਮੈਂ ਵੀ ਬਹੁਤ ਦੇਰ ਪਹਿਲੋਂ ਆ, ਆੜ੍ਹਤੀਏ ਦੀ ਹੱਟ ਤੇ ਬਾਪੂ ਰੋਂਦਾ ਦਿਸ ਜਾਂਦਾ। ਮੈਂ ਕਈ ਗੀਤ ਗਾਏ, ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਓਏ। ਜਿਹੜਾ ਮੱਟ ਤੁਹਾਨੂੰ ਇੱਥੇ ਗਾਣਾ ਸੁਣਾ ਕੇ ਗਿਆ ਸੀ, ਮੱਟ ਸ਼ੇਰੋਂ ਵਾਲਾ, ਮੈਂ ਉਹਦੀ ਇਸ ਗੱਲੋਂ ਕਦਰ ਕਰਦਾ ਕਿ ਉਹ ਮੁਸਲਮਾਨਾਂ ਦਾ ਪੁੱਤਰ ਹੈ ਔਰ ਉਹਦਾ ਖੇਤੀ ਧੰਦੇ ਨਾਲ ਕੋਈ ਲੈਣਾ ਦੇਣਾ ਨਹੀਂ, ਪਰ ਜਿੰਨੇ ਉਸ ਮੁੰਡੇ ਨੇ ਖੇਤੀ ਲਈ, ਕਿਸਾਨਾਂ ਲਈ ਗੀਤ ਲਿਖੇ ਆ, ਇਸ ਕਰਕੇ ਮੱਟ ਦੇ ਨਾਂ ਤੇ ਵੀ ਤਾੜੀ ਮਾਰ ਦਿਓ। ਜਦੋਂ ਮੱਟ ਦਾ ਗਾਇਆ ਗਾਣਾ ਰਾਜ ਬਰਾੜ ਗਾਉਂਦਾ ਨਾ, ਤੇ ਕਾਲਜੇ ਨੂੰ ਧੂਹ ਪੈ ਜਾਂਦੀ। ਮੈਂ ਉਹਦੀਆਂ ਦੋ ਲਾਈਨਾਂ, ਵੈਸੇ ਮੈਂ ਆਪਦਾ ਵੀ ਗੀਤ ਤੁਹਾਨੂੰ ਸੁਣਾਉਂਗਾ, ਉਹਦੀਆਂ ਦੋ ਲਾਈਨਾਂ ਤੁਹਾਨੂੰ ਸੁਣਾਉਣਾ ਕਿ ਕੀ ਕਹਿੰਦਾ ਹੈ। ਜਿਹੜੇ ਕਲਾਕਾਰ ਜੱਟ ਨੂੰ ਕਹਿੰਦੇ ਫੜ ਲਓ ਬੰਦੂਕਾਂ, ਲੜ ਲਓ, ਮਾਰ ਦਿਓ, ਲੁੱਟ ਲਓ, ਜੱਟ ਦੀ ਅਸਲ ਕਹਾਣੀ ਕੀ ਉਹਦੇ ਵਿੱਚ ਉਹਨੇ ਬਿਆਨ ਕੀਤੀ ਹੈ। ਕੀ ਕਹਿੰਦਾ, ਥੋੜੀ ਨਜ਼ਰ ਕਰਦਾ ਜੀ। ਹੋ ਜੱਟ ਹੱਸਦਾ ਏ, ਜੱਟ ਜੱਚਦਾ ਏ, ਜੱਟ ਗਾਉਂਦਾ ਏ, ਜੱਟ ਨੱਚਦਾ ਏ, ਕਿੰਜ ਸੀਨਾ ਪਾੜ ਵਿਖਾਵੇ, ਜੱਟ ਕਿਹੜੇ ਹਾਲ 'ਚ ਵਸਦਾ ਏ। ਹੋ ਪਹਿਲਾਂ ਛੋਟੀ ਭੈਣ ਵਿਆਹੀ, ਫੇਰ ਬੈਂਕ ਦੀ ਕਿਸ਼ਤ ਵੀ ਲਾਹੀ।